ਬੌਂਟ ਚੱਕ ਕੇ, ਡਿੱਗੀ ਖੋਲ ਕੇ, ਦਰਵਾਜ਼ੇ ਖੋਲ ਕੇ, ਐਜ਼ it ਨਵੀਂ ਦੀ ਨਵੀਂ। ਤੇ ਗੱਡੀ ਦਾ ਰੇਟ ਵਿਦ ਐਨਓਸੀ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਿਆ।
ਲਓ ਜੀ, ਇੱਕ ਸੱਤਰ ਦੀ ਆ ਆਈ ਟਵੰਟੀ ਵੀਰੋ।
ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਗੱਡੀ ਹੈ। ਟਾਇਰ ਪੰਜੋ ਨਵੇਂ ਨੇ, ਅਲਾਏ ਲੱਗੇ ਹੋਏ ਨੇ, ਐਂਡਰੋਇਡ ਲੱਗਿਆ ਜੀ, ਬੈਕ ਕੈਮਰਾ, ਐਂਪਲੀਫਾਇਰ, ਵੂਫਰ ਸਾਰਾ ਕੁਝ ਲੱਗਿਆ ਹੋਇਆ ਕਾਰ ਦੇ ਵਿੱਚ। ਕੰਮ ਖਰਚਾ ਇੱਕ ਰੁਪਿਆ ਨਹੀਂ ਲਾਉਣਾ, ਗੱਡੀ ਚਲਾਉਣੀ ਹੈ, ਸਾਲ ਭਰ ਦਾ ਬੀਮਾ ਪਿਆਗਾ। ਫਲੂਡਿਕ ਵਰਨਾ ਦੋ ਹਜ਼ਾਰ ਤੇਰਾਂ ਕਾਪੀ ਚੌਦਾਂ, ਦੋਨੋਂ ਚਾਬੀਆਂ ਨੇ, ਚਾਰੋਂ ਟਾਇਰ ਵਧੀਆ ਨੇ, ਇੰਜਨ ਗੇਅਰ ਦੀ ਵਧੀਆ, ਬੀਮਾ ਪਿਆਗਾ ਜੀ।
ਹੂੰ ਅਗਲੀ ਆ ਗਈ ਸਕੋਡਾ ਜੀ।
ਸਕੋਡਾ ਲੌਰਾ ਆਟੋਮੈਟਿਕ ਕਾਰ, ਜਿਹੜੇ ਵੀਰ ਲੱਭ ਰਹੇ ਨੇ ਅੱਜ ਦੀ ਡੇਟ ਦੇ ਵਿੱਚ ਆਟੋਮੈਟਿਕ ਗੱਡੀ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਦੋ ਹਜ਼ਾਰ ਬਾਰਾਂ ਮਾਡਲ ਲੌਰਾ ਆਈ ਹੈ ਜੀ, ਟੌਪ ਮਾਡਲ ਹੈ, L and K, alloy tyre ਸੋਹਣੇ ਲੱਗੇ ਹੋਏ ਨੇ। ਕੰਮ ਖਰਚਾ ਕੋਈ ਨਹੀਂ ਹੈਗਾ, ਮਾੜਾ ਮੋਟਾ ਸਰਵਿਸ ਪੰਜ ਸੱਤ ਹਜ਼ਾਰ ਰੁਪਇਆ ਲਾ ਲਓ, ਕਾਰ ਚਲਾਓ। ਅੰਦਰੋਂ ਬਹੁਤ ਸੋਹਣੀਆਂ ਰਹਿੰਦੀਆਂ, ਡਿਊਲ ਟੋਨ ਇੰਟੀਰੀਅਰ ਦੇ ਵਿੱਚ ਹੈ ਜੀ। ਸਾਫ ਸੁਥਰੀ ਕਾਰ ਹੈ, ਸਾਰੇ ਸ਼ੀਸ਼ੇ ਨਾਲ ਦੇ ਨੇ ਤੇ ਸਾਰੀ ਦੀ ਸਾਰੀ ਇਹ ਓਰੀਜਨਲ ਪੇਂਟ ਦੇ ਵਿੱਚ ਹੈ, ਕੱਲੀ ਬੰਪਰਾਂ ਦੀਆਂ ਗਲਾਈਆਂ ਗਲਾਈਆਂ ਪੇਂਟ ਨੇ ਜੀ। ਸਾਰੀ ਓਰੀਜਨਲ ਪੇਂਟ ਦੇ ਵਿੱਚ ਕਾਰ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਆ ਗਏ ਬਾਈ ਰੇਸ਼ਮ ਸਿੰਘ ਭੁੱਲਰ ਕੋਲੇ। ਕਾਰਾਂ ਨੇ ਇਸ ਵਾਰੀ ਪੂਰੀਆਂ ਸੋਹਣੀਆਂ ਸੋਹਣੀਆਂ ਸਿਰਾ ਕਾਰਾਂ। ਗੱਲਬਾਤ ਕਰਦੇ ਆ, ਜਾਣਕਾਰੀ ਦਿੰਨੇ ਆ। ਬਾਈ ਭੁੱਲਰ ਨੂੰ ਕਹਿੰਦੇ ਆ ਵੀ ਗੱਡੀਆਂ ਇਹੋ ਜਿਹੀਆਂ ਦੇ ਦਈਏ ਵੀ ਹੁਣ ਮੂਰੇ ਗਰਮੀਆਂ 'ਚ ਹਰੇਕ ਦੇ ਕੰਮ ਆਉਣ ਜੀ, ਏਸੀ ਉਸੀ 'ਚ ਬੱਚੇ ਟੌਰ ਨਾਲ ਬਹਿ ਕੇ ਜਾਣ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਬਹੁਤ ਚੜ੍ਹਦੀ ਕਲਾ ਵੀਰੇ, ਚੜ੍ਹਦੀ
ਸਿਹਤਾਂ ਕਿਵੇਂ ਨੇ ਜੀ? ਗੱਡੀਆਂ ਸੋਹਣੀਆਂ ਸੋਹਣੀਆਂ ਦੇ ਦਿਓ ਸ਼ਾਰਟ ਡਿਟੇਲ ਦੇ ਵਿੱਚ।
ਜੀ।
ਤੇ ਦੋਸਤੋ, ਗੱਲ ਇਹ ਹੈ, ਬੇਨਤੀ ਆ, ਪੂਰੀ ਜਾਣਕਾਰੀ ਲਈ ਸਕਰੀਨ ਤੇ ਨੰਬਰ ਦਿੱਤਾ ਹੋਇਆ ਹੈਗਾ, ਕੈਟਾਲੌਗ ਲੱਗਿਆ ਹੋਇਆ ਇਹਨਾਂ ਦੇ WhatsApp ਤੇ, ਉਹ ਚੈੱਕ ਕਰ ਸਕਦੇ ਹੋ ਤੇ ਫੋਨ ਕਰਕੇ ਵੀ ਗੱਲਬਾਤ ਕਰ ਸਕਦੇ ਹੋ। ਆਪਾਂ ਸ਼ੁਰੂ ਕਰਦੇ ਹਾਂ ਆਈ ਟਵੰਟੀ ਤੋਂ ਭੁੱਲਰ ਸਾਹਿਬ।
ਪੈਟਰੋਲ ਦਾ ਮਾਲ ਰਹੂਗਾ ਜੀ। ਇਹ ਜਿਹੜੀਆਂ ਕਾਰਾਂ ਦੀ ਡਿਟੇਲ ਤੁਹਾਨੂੰ ਹੁਣ ਦੇਣ ਲੱਗੇ ਆ, ਇਹ ਪਹਿਲਾਂ ਪੈਟਰੋਲ ਦੀਆਂ ਕਾਰਾਂ ਰਹਿਣਗੀਆਂ।
ਹਾਂਜੀ
ਸੋ ਛੋਟੇ ਬਜਟ ਦੇ ਵਿੱਚ ਬਹੁਤ ਵਧੀਆ ਕਾਰ ਦੇ ਰਹੇ ਹਾਂ ਤੁਹਾਨੂੰ ਆਈ ਟਵੰਟੀ।
ਜੀ।
ਆਈ ਟਵੰਟੀ ਦੋ ਹਜ਼ਾਰ ਨੌਂ ਮਾਡਲ ਹੈ ਜੀ, ਆਸਤਾ ਟੌਪ ਮਾਡਲ, ਫਸਟ ਓਨਰ ਹੈ, ਸੰਗਰੂਰ ਦੀ ਐਨਓਸੀ ਕੱਟੀ ਹੋਈ ਹੈ ਜੀ, ਬੀਮਾ ਵੈਲਿਡ ਹੈ ਔਰ ਟਾਇਰ ਚਾਰੋਂ ਵਧੀਆ ਨੇ, ਅਲਾਏ ਪੰਜੇ ਨੇ ਜੀ ਤੇ ਦੋਨੋਂ ਚਾਬੀਆਂ ਨੇ।
ਹੂੰ
ਅੱਸੀ ਪਚਾਸੀ ਦੇ ਕਰੀਬ ਗੱਡੀ ਚੱਲੀ ਹੋਈ ਹੈ, ਪੈਟਰੋਲ ਵਰਜਨ ਹੈ ਜੀ ਤੇ ਗੱਡੀ ਦਾ ਰੇਟ ਵਿਦ ਐਨਓਸੀ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਿਆ।
ਲਓ ਜੀ, ਇੱਕ ਸੱਤਰ ਦੀ ਆ ਆਈ ਟਵੰਟੀ ਵੀਰੋ। ਹਾਂਜੀ, ਅਗਲੀ ਜੀ।
ਅਗਲੀ ਆ ਗਈ ਆਪਣੇ ਕੋਲੇ ਜੀ ਦੋ ਹਜ਼ਾਰ ਦਸ ਮਾਡਲ ਸਵਿਫਟ, ਬਲੈਕ ਕਲਰ ਦੇ ਵਿੱਚ, ਅਲਾਏ ਟਾਇਰ ਲੱਗੇ ਹੋਏ ਨੇ ਜੀ, ਯੋਕੋਹਾਮਾ ਦੇ ਟਾਇਰ ਨੇ, ਅਲਾਏ ਨਵੇਂ ਲਵਾਏ ਨੇ ਇਹਦੇ, ਟੱਚ ਪਲੇਅਰ, ਬੈਕ ਕੈਮਰਾ ਸਭ ਕੁਝ ਲੱਗਿਆ ਹੋਇਆ ਕਾਰ ਦੇ ਵਿੱਚ, ਸਾਰੇ ਸ਼ੀਸ਼ੇ ਦੇ ਨਾਲ ਦੇ ਨੇ, ਦੋਨੋਂ ਚਾਬੀਆਂ ਨੇ, ਸੈਂਟਰ ਲੌਕ ਹੈ ਜੀ ਤੇ ਇੱਕ ਲੱਖ ਤੇ ਗਿਆਰਾਂ ਹਜ਼ਾਰ ਚੱਲੀ ਹੋਈ ਹੈ, ਦੋ ਹਜ਼ਾਰ ਪੱਚੀ ਤੱਕ ਦਾ ਬੀਮਾ ਪਿਆ ਜੀ।
ਜੀ ਜੀ।
ਕਾਰ ਦੇ ਰੇਟ ਦੀ ਗੱਲ ਕਰੀਏ, ਗੱਡੀ ਦਾ ਰੇਟ ਹੈਗਾ ਦੋ ਲੱਖ ਤੇ ਪੰਜ ਹਜ਼ਾਰ ਰੁਪਿਆ, ਆਲਮੋਸਟ ਫਿਕਸ ਪ੍ਰਾਈਸ ਦੱਸਾਂਗੇ ਜੀ।
ਲਓ ਜੀ, ਫਿਕਸ ਪ੍ਰਾਈਸ ਨੇ ਤੇ ਐਨ ਸਹੀ ਸਹੀ ਪ੍ਰਾਈਸ ਨੇ, ਬਾਕੀ ਤੁਸੀਂ ਗੱਲਬਾਤ ਕਰ ਲਓ ਜੀ। ਹਾਂਜੀ, ਐਸਟੀਲੋ ਜੀ।
ਦੋ ਹਜ਼ਾਰ ਦਸ ਮਾਡਲ ਜਿੰਨ ਐਸਟੀਲੋ ਹੈ ਜੀ।
ਹੂੰ
ਫਸਟ ਓਨਰ ਹੈ, ਫੁੱਲ ਬੀਮਾ ਹੈ, ਦੋਨੋਂ ਚਾਬੀਆਂ, ਟਾਇਰ ਚਾਰੋਂ ਨਵੇਂ ਨੇ।
ਜੀ।
V X I ਹੈ ਜੀ, ਚਾਰੇ ਵਿੰਡੋ ਪਾਵਰ, ਸਟੀਅਰਿੰਗ ਪਾਵਰ, ਡਿੱਗੀ ਵਾਈਪਰ, ਸਾਰੇ ਫੀਚਰ ਆ ਜਾਂਦੇ ਨੇ। K ਦਸ ਵਾਲਾ ਇੰਜਨ ਆ ਜਾਂਦਾ ਜੀ।
ਜੀ।
K ਦਸ ਵਾਲਾ ਹੀ ਗੇਅਰ ਲੀਵਰ ਆਉਂਦਾ ਹੈ, ਗੇਅਰ K ਦਸ ਵਾਲਾ ਸਟੀਅਰਿੰਗ ਵੀਲ।
ਹੂੰ
ਅੰਦਰੋਂ ਬਹੁਤ ਸੋਹਣੀਆਂ ਰਹਿੰਦੀਆਂ, ਡਿਊਲ ਟੋਨ ਇੰਟੀਰੀਅਰ ਦੇ ਵਿੱਚ ਹੈ ਜੀ। ਸਾਫ ਸੁਥਰੀ ਕਾਰ ਹੈ, ਸਾਰੇ ਸ਼ੀਸ਼ੇ ਨਾਲ ਦੇ ਨੇ ਤੇ ਸਾਰੀ ਦੀ ਸਾਰੀ ਇਹ ਓਰੀਜਨਲ ਪੇਂਟ ਦੇ ਵਿੱਚ ਹੈ। ਕੱਲੀ ਬੰਪਰਾਂ ਦੀਆਂ ਗਲਾਈਆਂ ਗਲਾਈਆਂ ਪੇਂਟ ਨੇ ਜੀ। ਸਾਰੀ ਓਰੀਜਨਲ ਪੇਂਟ ਦੇ ਵਿੱਚ ਕਾਰ ਹੈ ਤੇ ਗੱਡੀ ਦਾ ਰੇਟ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਿਆ, ਇੱਕ ਲੱਖ ਪੈਂਤੀ ਹਜ਼ਾਰ ਰੁਪਿਆ ਵਿਦ ਐਨਓਸੀ।
ਵਿਦ ਐਨਓਸੀ ਇੱਕ ਲੱਖ ਪੈਂਤੀ ਦੀ। ਆ ਆ ਗਈ ਜਿਹੜੇ ਵੀਰਾਂ ਨੇ ਸਿੱਖਣੀ ਆ, ਬਹੁਤ ਹੀ ਅ, ਜਾਇਜ਼ ਬਜਟ ਦੇ ਵਿੱਚ, ਹਨਾ ਜੀ?
ਹਾਂਜੀ, ਇਹ ਪਹਿਲੀ ਗੱਲ ਤਾਂ ਜੀ ਦੇਖੋ, ਇਹ ਪੀਬੀ ਤੇਰਾਂ ਫਸਟ ਓਨਰ ਕਾਰ ਹੈ।
ਵੀਆਈਪੀ ਨੰਬਰ ਆ।
ਪਾਸਿੰਗ ਇਹਦੀ ਹੈਗੀ ਹੈ ਮੇਰੇ ਹਿਸਾਬ ਨਾਲ ਪੱਚੀ ਤੱਕ ਹੈ, ਛੱਬੀ ਤੱਕ ਹੈ, ਦੇਖਣੀ ਪਊਗੀ ਜੀ, ਹੈਨਾ?
ਜੀ।
ਪਹਿਲੇ ਨਾਮ ਦੀ ਹੈ, ਜ਼ੀਰੋ ਜ਼ੀਰੋ ਇੱਕ ਤਿੰਨ ਪੀਬੀ ਤੇਰਾਂ ਜ਼ੀਰੋ ਜ਼ੀਰੋ ਤੇਤੀ ਨੰਬਰ ਹੈ। ਲਗਭਗ ਅਜੇ ਤੱਕ ਇਹ ਓਰੀਜਨਲ ਪੇਂਟ ਦੀ ਹੈ ਜੀ।
ਜੀ।
ਪੈਟਰੋਲ ਵਰਜਨ ਹੈ ਔਰ ਚੰਗੀ ਕਾਰ ਹੈ। ਜਿਹੜੇ ਵੀਰ ਨੇ ਸਿੱਖਣ ਵਾਸਤੇ ਜਾਂ ਘਰੇ ਚਲਾਉਣ ਵਾਸਤੇ ਗੱਡੀ ਲੈਣੀ ਹੈ, ਪੈਂਹਠ ਹਜ਼ਾਰ ਰੁਪਏ ਦੀ ਕਾਰ ਦੇ ਦੇਵਾਂਗੇ ਜੀ, ਓਨਲੀ ਪੈਂਹਠ ਦੀ, ਜਿੰਨ ਪਾਸਿੰਗ ਵਾਲੀ।
ਦੋਸਤੋ, ਸੰਗਰੂਰ ਚ ਮੀਂਹ ਪੈ ਕੇ ਹਟਿਆ, ਗੱਡੀਆਂ ਅਮ, ਪਾਣੀ 'ਚ ਹੀ ਖੜੀਆਂ ਨੇ, ਦੂਰੋਂ ਦਰਸ਼ਨ ਕਰਾਉਣੇ ਆ। ਸਿਆਜ ਬਾਰੇ ਜਾਣਕਾਰੀ ਦਿਓ ਭੁੱਲਰ ਸਾਹਿਬ, ਡੀਜ਼ਲ ਸਟਾਰਟ ਹੋ ਗਿਆ ਕੰਮ, ਹਨਾ ਜੀ?
ਡੀਜ਼ਲ ਦੀਆਂ ਕਾਰਾਂ ਰਹਿਣਗੀਆਂ ਜੀ ਇਸ ਤੋਂ ਬਾਅਦ, ਸਾਰੀਆਂ ਗੱਡੀਆਂ ਡੀਜ਼ਲ ਦੀਆਂ ਨੇ ਦੋਸਤੋ। ਤੇ ਇਹ ਸਿਆਜ ਹੈ, ਸਿਆਜ ਦੋ ਹਜ਼ਾਰ ਚੌਦਾਂ V D I plus ਹੈ, ਫਸਟ ਓਨਰ ਹੈ, ਦੋਨੋਂ ਚਾਬੀਆਂ, ਇੰਜਨ ਗੇਅਰ ਦੀ ਬਹੁਤ ਸੋਹਣੀ ਗੱਡੀ ਹੈ। ਟੱਚਿੰਗ ਮਾੜੀ ਮੋਟੀ ਹੈਗੀ ਆ, ਲੱਗੀ ਵੱਜੀ, ਚੇਂਜ ਕੁਛ ਨਹੀਂ, ਚੰਗੀ ਗੱਡੀ ਹੈ ਜੀ, ਚਾਰੋਂ ਟਾਇਰ ਵਧੀਆ ਨੇ। ਗੱਡੀ ਦਾ ਰੇਟ ਹੈ ਜਿਹੜਾ ਬਹੁਤ ਵਾਜਬ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਿਆ ਵਿਦ ਐਨਓਸੀ। ਹਾਂਜੀ, ਤੁਸੀਂ ਸਹੀ ਸੁਣਿਆ, ਤਿੰਨ ਲੱਖ ਸੱਤਰ ਹਜ਼ਾਰ ਰੁਪਿਆ ਵਿਦ ਐਨਓਸੀ ਕਾਰ ਦਾ ਰੇਟ ਹੈ।
ਵਿਦ ਅਗਲੀ ਆ ਗਈ ਸਕੋਡਾ ਜੀ।
ਸਕੋਡਾ ਲੌਰਾ ਆਟੋਮੈਟਿਕ ਕਾਰ, ਜਿਹੜੇ ਵੀਰ ਲੱਭ ਰਹੇ ਨੇ ਅੱਜ ਦੀ ਡੇਟ ਦੇ ਵਿੱਚ ਆਟੋਮੈਟਿਕ ਗੱਡੀ, ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ, ਦੋ ਹਜ਼ਾਰ ਬਾਰਾਂ ਮਾਡਲ ਲੌਰਾ ਆਈ ਹੈ ਜੀ, ਟੌਪ ਮਾਡਲ ਹੈ, L and K, alloy tyre ਸੋਹਣੇ ਲੱਗੇ ਹੋਏ ਨੇ, ਕੰਮ ਖਰਚਾ ਕੋਈ ਨਹੀਂ ਹੈਗਾ, ਮਾੜਾ ਮੋਟਾ ਸਰਵਿਸ ਪੰਜ ਸੱਤ ਹਜ਼ਾਰ ਰੁਪਇਆ ਲਾ ਲਓ, ਕਾਰ ਚਲਾਓ। ਗੱਡੀ ਦਾ ਰੇਟ ਸਿਰਫ ਦੋ ਲੱਖ ਤੇ ਸੱਤਰ ਹਜ਼ਾਰ ਰੁਪਇਆ ਕਾਰ ਦਾ ਰੇਟ ਹੈ, ਓਨਲੀ ਫਾਰ।
ਆ ਆ ਗਈ ਜੀ ਪੰਜਾਬੀਆਂ ਦੀ ਕਹਿੰਦੇ ਹੁੰਦੇ ਨੇ ਧੱਕੜ ਵੀ ਕਹਿ ਸਕਦੇ ਆ, ਧੱਕਾ ਕਰਨ ਚ ਪਹਿਲੀ ਪਸੰਦ ਵੀ ਕਹਿ ਸਕਦੇ ਆ, ਹਨਾ ਜੀ?
ਬਹੁਤ ਵਧੀਆ ਗੱਡੀਆਂ ਨੇ ਜੀ। ਸਕਾਰਪੀਓ ਮਹਿੰਦਰਾ ਜਿਹੜੀ ਹੈ ਐਮਯੂਵੀ ਦੇ ਵਿੱਚ ਇੰਡੀਆ ਦੇ ਵਿੱਚੋਂ ਲੀਡ ਕਰ ਚੁੱਕੀ ਹੈਗੀ ਔਰ ਬਹੁਤ ਸੋਹਣੇ ਸੋਹਣੇ ਕਨਸੈਪਟ ਦਿੰਦੀ ਹੈ ਮਹਿੰਦਰਾ ਕੰਪਨੀ।
ਅਹ ਆਪਣੇ ਕੋਲੇ ਆ ਗਈ ਹੈ ਜੀ ਦੋ ਹਜ਼ਾਰ ਸੋਲਾਂ ਕਾਪੀ ਸਤਾਰਾਂ ਮਹਿੰਦਰਾ ਸਕਾਰਪੀਓ S ਦਸ, ਦੋਨੋਂ ਚਾਬੀਆਂ, ਸਿਰਫ ਸਤਵੰਜਾ ਹਜ਼ਾਰ ਚੱਲੀ ਹੋਈ ਹੈ ਦੋਸਤੋ, ਸਿਰਫ ਸਤਵੰਜਾ ਹਜ਼ਾਰ ਚੱਲੀ।
ਜੀ। ਲਓ ਵੀ।
ਆਟੋਮੈਟਿਕ ਟਰਾਂਸਮਿਸ਼ਨ ਦੇ ਵਿੱਚ ਹੈ।
ਠੀਕ ਹੈ ਜੀ।
ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਗੱਡੀ ਹੈ। ਟਾਇਰ ਪੰਜੋ ਨਵੇਂ ਨੇ, ਅਲਾਏ ਲੱਗੇ ਹੋਏ ਨੇ, ਐਂਡਰੋਇਡ ਲੱਗਿਆ ਜੀ, ਬੈਕ ਕੈਮਰਾ, ਐਂਪਲੀਫਾਇਰ, ਵੂਫਰ ਸਾਰਾ ਕੁਝ ਲੱਗਿਆ ਹੋਇਆ ਕਾਰ ਦੇ ਵਿੱਚ। ਕੰਮ ਖਰਚਾ ਇੱਕ ਰੁਪਿਆ ਨਹੀਂ ਲਾਉਣਾ, ਗੱਡੀ ਚਲਾਉਣੀ ਹੈ, ਸਾਲ ਭਰ ਦਾ ਬੀਮਾ ਪਿਆਗਾ। ਗੱਡੀ ਦਾ ਰੇਟ ਹੈ ਗਿਆਰਾਂ ਲੱਖ ਪੱਚੀ ਹਜ਼ਾਰ ਰੁਪਿਆ ਵਿਦ ਐਨਓਸੀ ਕਾਰ ਦਾ ਜਿਹੜਾ ਰੇਟ ਹੈ।
ਲਓ ਵਰਨਾ ਜੀ, ਇਹਦੇ ਬਿਨਾ ਨਹੀਂ ਸਰਨਾ।
ਵਰਨਾ ਆ ਗਈ ਦੋਸਤੋ ਆਪਣੇ ਕੋਲੇ, ਦੋ ਹਜ਼ਾਰ ਗਿਆਰਾਂ ਮਾਡਲ ਵਰਨਾ ਹੈ ਜੀ, ਓਲਡ ਸ਼ੇਪ ਦੇ ਵਿੱਚ ਦੋ ਹਜ਼ਾਰ ਗਿਆਰਾਂ ਮਾਡਲ ਵਰਨਾ, ਬਹੁਤ ਸੋਹਣੀ ਕੰਡੀਸ਼ਨ ਤੇ ਹੈ ਜੀ। ਫੁੱਲ ਬੀਮਾ ਕਾਰ ਦਾ, ਪੱਕੇ ਨੰਬਰ ਦੀ ਹੈ, ਚਾਰੋਂ ਟਾਇਰ ਬਿਲਕੁਲ ਨਵੇਂ ਨੇ, ਕੋਈ ਕੰਮ ਖਰਚਾ ਨਹੀਂ। ਗੱਡੀ ਦਾ ਰੇਟ ਦੋ ਲੱਖ ਤੇ ਪੰਜਾਹ ਹਜ਼ਾਰ ਰੁਪਿਆ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਿਆ। ਕਾਰ ਤੇ ਨੀਅਰ ਅਬਾਊਟ ਇੱਕ ਸੱਤਰ ਪਚੱਤਰ ਦਾ ਲੋਨ ਵੀ ਹੋ ਜਾਊਗਾ। ਅੱਗੇ ਆਪਣੇ ਕੋਲੇ ਵੀਰੋ ਜੈਟਾ ਆ ਗਈ ਦੋਸਤੋ, ਸੇਫ ਕਾਰ ਹੈ। ਇੰਡੀਆ ਦੀ ਜਿੰਨੀਆਂ ਕਾਰਾਂ ਆਪਾਂ ਹੁਣ ਤੱਕ ਛੋਟੇ ਬਜਟ ਦੀਆਂ ਛੋਟੇ ਬਜਟ ਦੀਆਂ ਜਿੰਨੀਆਂ ਕਾਰਾਂ ਚਲਾਉਣੇ ਆ, ਸਭ ਤੋਂ ਸੇਫ ਗੱਡੀ ਆ ਗਈ ਜੀ ਇਹ। ਦੋ ਹਜ਼ਾਰ ਬਾਰਾਂ ਰਜਿਸਟਰਡ, ਤੇਰਾਂ ਫਸਟ ਓਨਰ, ਫੁੱਲ ਬੀਮਾ, ਦੋਨੋਂ ਚਾਬੀਆਂ, ਲਾਈਟ ਟਾਇਰ ਤੁਹਾਡੇ ਸਾਹਮਣੇ ਨੇ। ਕਾਰ ਚੰਗੀ ਹੈ ਦੋਸਤੋ, ਚੰਗੀ ਗੱਡੀ। ਬੌਂਡ ਚੱਕ ਕੇ, ਡਿੱਗੀ ਖੋਲ ਕੇ, ਦਰਵਾਜ਼ੇ ਖੋਲ ਕੇ, ਐਜ਼ it ਨਵੀਂ ਦੀ ਨਵੀਂ।
ਜੀ।
ਇੰਜਨ ਗੇਅਰ ਦੀ ਸੋਹਣੀ ਹੈ। ਇੱਕ ਲੱਖ ਤੇ ਅੱਠ ਹਜ਼ਾਰ ਗੱਡੀ ਚੱਲੀ ਹੋਈ ਹੈ। ਗੱਡੀ ਦਾ ਰੇਟ ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਿਆ ਫਿਕਸ ਪ੍ਰਾਈਸ ਵਿਦ ਐਨਓਸੀ।
ਲਓ ਜੀ, ਸਨਰੂਫ ਵਾਲੀ ਹੋਂਡਾ ਸਿਟੀ ਜੀ।
ਲੋ ਜੀ ਦੋਸਤੋ, ਹੋਂਡਾ ਸਿਟੀ ਲੈ ਕੇ ਆਏ ਆ ਤੁਹਾਡੇ ਵਾਸਤੇ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ, ਟੌਪ ਐਂਡ ਮਾਡਲ ਹੈ ਜੀ, ਸਨਰੂਫ, ਪੁਸ਼ ਬਟਨ ਹੈ, ਦੋਨੋਂ ਚਾਬੀਆਂ ਨੇ ਤੇ ਗੱਡੀ ਦੋ ਹਜ਼ਾਰ ਚੌਦਾਂ ਮਾਡਲ ਹੈ। ਸਾਰੇ ਸ਼ੀਸ਼ੇ ਨੇ ਇਹਦੇ ਨਾਲ ਦੇ ਨੇ ਜੀ, ਟਾਇਰ ਚਾਰੋਂ ਬ੍ਰਿਜਸਟੋਨ ਦੇ ਨੇ ਔਰ ਅੱਸੀ ਪੈਸੇ ਟਾਇਰ ਨੇ। ਇੰਜਨ ਗੇਅਰ ਦੀ ਓਕੇ ਹੈ। ਪਚਾਸੀ ਛਿਆਸੀ ਹਜ਼ਾਰ ਦੇ ਕਰੀਬ ਗੱਡੀ ਚੱਲੀ ਹੋਈ ਹੈ। ਐਨਓਸੀ ਦੇ ਨਾਲ ਕਾਰ ਲੈਣੀ ਹੈ ਤਾਂ ਸਾਢੇ ਚਾਰ ਲੱਖ ਰੁਪਏ ਦੀ ਜੀ, ਨੰਬਰ ਲਵਾ ਕੇ ਕਾਰ ਲੈਣੀ ਹੈ ਤਾਂ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਿਆ ਕਾਰ ਦਾ ਰੇਟ ਹੈ ਜੀ।
ਜੀ
ਵਰਨਾ ਆ ਗਈ ਜੀ ਦੋ ਹਜ਼ਾਰ ਅਹ ਹੈਗੀ ਹੈ ਇਹ ਤੇਰਾਂ ਰਜਿਸਟਰਡ, ਚੌਦਾਂ ਫਲੂਇਡਿਕ ਵਰਨਾ, ਦੋ ਹਜ਼ਾਰ ਤੇਰਾਂ ਕਾਪੀ ਚੌਦਾਂ, ਐਨਓਸੀ ਕੱਟੀ ਹੋਈ ਹੈ ਜੀ ਪੰਜਾਬ ਦੀ ਇਹਦੀ।
ਜੀ। ਹੂੰ
ਦੋਨੋਂ ਚਾਬੀਆਂ ਨੇ, ਚਾਰੋਂ ਟਾਇਰ ਵਧੀਆ ਨੇ, ਇੰਜਨ ਗੇਅਰ ਦੀ ਵਧੀਆ, ਬੀਮਾ ਪਿਆਗਾ ਜੀ।
ਜੀ।
ਜੇ ਆਪਾਂ ਰੇਟ ਵਾਈਜ਼ ਗੱਲ ਕਰੀਏ ਦੋਸਤੋ, ਰੇਟ ਇਹਦਾ ਰਹਿਣ ਵਾਲਾ ਐਨਓਸੀ ਦੇ ਨਾਲ ਚਾਰ ਲੱਖ ਰੁਪਏ ਡਿਮਾਂਡ ਹੈ ਜੀ। ਜਿਹਦੇ ਕੋਲ ਕਾਰ ਚੱਲ ਰਹੀ ਹੈ, ਉਹਨਾਂ ਦੇ ਨਾਮ ਤੇ ਐਨਓਸੀ ਕਾਰ ਦੀ ਕੱਟੀ ਹੋਈ ਹੈ। ਐਨਓਸੀ ਦੇ ਨਾਲ ਚਾਰ ਲੱਖ ਰੁਪਏ ਡਿਮਾਂਡ ਕਰਦੇ ਨੇ, ਔਨ ਟੇਬਲ ਨੈਗੋਸ਼ੀਏਟ ਹੋ ਜਾਊਗਾ, ਬੈਠ ਕੇ ਡੀਲ ਕਰ ਸਕਦੇ ਆ ਜੀ।
ਲਓ ਵੀ ਮਿੱਤਰੋ, ਅੱਜ ਦੀ ਵੀਡੀਓ ਦੀ ਲਾਸਟ ਕਾਰ ਕਹਿ ਸਕਦੇ ਆ ਤੇ ਬਹੁਤ ਹੀ ਪਿਆਰੀ, ਬਾਕੀ ਹਰੇਕ ਦੀ ਪਸੰਦ ਦਾ ਹੈਗੀ ਬਾਈ।
ਹਰੇਕ ਦੀ ਚਾਹਤ ਹੈਗੀ ਆ, ਚਲੋ ਕਿਤੇ ਨਾ ਕਿਤੇ ਹੋ ਜਾਂਦਾ ਵੀ ਹੋਰ ਗੱਡੀ ਬਜਟ ਦੇ ਹਿਸਾਬ ਨਾਲ ਲਈ ਜਾਂਦੀ ਹੈ, ਪਰ ਹਰੇਕ ਬੰਦਾ ਕੇਰਾਂ ਦਾ ਚਾਹੁੰਦਾ ਵੀ ਇਹਨੂੰ ਮੈਂ ਖਰੀਦਾਂ ਨਾ ਜੀ ਭੁੱਲਰ ਸਾਹਿਬ।
ਜੀ ਜੀ।
ਤੇ ਕੀ ਹਿਸਾਬ ਕਿਤਾਬ ਆ ਜੀ ਇਹਦਾ?
ਬ੍ਰਿਜ਼ਾ ਜੀ, ਦੋ ਹਜ਼ਾਰ ਵੀਹ ਮਾਡਲ ਹੈ V D I plus ਹੈ ਜੀ, V D I optional ਵੀ ਕਹਿ ਦਿੰਦੇ ਆਪਾਂ, ਏਅਰ ਬੈਗਾਂ ਵਾਲਾ ਮਾਡਲ ਹੈ।
ਜੀ। ਹੂੰ
ਦੋ ਹਜ਼ਾਰ ਵੀਹ ਮਾਡਲ ਹੈ ਜੀ, ਫਸਟ ਓਨਰ ਹੈ, ਦਿੱਲੀ ਰਜਿਸਟ੍ਰੇਸ਼ਨ ਹੈ।
ਜੀ।
ਐਨਓਸੀ ਦੋਸਤੋ ਤੁਹਾਡੇ ਨਾਮ ਦੀ ਮਿਲੂ, ਤੁਹਾਡੇ ਨਾਮ ਤੇ ਹੀ ਨੰਬਰ ਲੱਗ ਕੇ ਮਿਲ ਜੂਗਾ।
ਜੀ।
ਜੇ ਨੰਬਰ ਲਾ ਕੇ ਲੈਣੀ ਹੈ ਤਾਂ ਅੱਠ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈ ਜੀ। ਐਨਓਸੀ ਦੇ ਨਾਲ ਅੱਠ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਹੈ। ਅੱਸੀ ਪਚਾਸੀ ਦੇ ਕਰੀਬ ਚੱਲੀ ਹੈ, ਬੀਮਾ ਵੈਲਿਡ ਹੈ, ਲਾਈਟ ਟਾਇਰ ਤੁਹਾਡੇ ਸਾਹਮਣੇ ਲੱਗੇ ਨੇ ਜੀ। ਚੰਗੀ ਗੱਡੀ ਹੈ। ਸਾਰੀ ਕਾਰ ਚੋਂ ਜੇ ਗੱਲ ਕਰੀਏ, ਸਰਟੀਫਾਈਡ ਰਿਪੋਰਟ, ਦੋ ਢਾਈ ਪੀਸ ਟੱਚਿੰਗ ਹੈਗੇ ਨੇ ਜੀ, ਲੱਗੀ ਵੱਜੀ ਇੰਚ ਵੀ ਨਹੀਂ, ਇੰਜਨ ਗੇਅਰ ਦੀ ਸੋਹਣੀ ਗੱਡੀ ਹੈ, ਸੀਟ ਕਵਰ ਮੈਟਿੰਗ ਸੋਹਣੀ ਹੈ ਜੀ। ਸੋ ਇਹ ਸਾਰੀਆਂ ਕਾਰਾਂ ਦੀ ਤੁਹਾਨੂੰ ਡਿਟੇਲ ਦੇ ਦਿੱਤੀ ਹੈ ਤੇ ਵੀਡੀਓ ਨੂੰ ਦੋਸਤੋ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਪਕਮਿੰਗ ਦੇ ਵਿੱਚ ਕਾਰਾਂ ਵੀ ਆਉਣਗੀਆਂ, ਜਿਵੇਂ ਰਿਟਜ ਆ ਰਹੀਆਂ ਨੇ, ਪੋਲੋ, ਵੈਂਟੋ, ਪਸਾਤ, ਕਾਫੀ ਸਾਰਾ ਕੁਛ ਹੈ। ਛੋਟੀਆਂ ਗੱਡੀਆਂ ਦੇ ਵਿੱਚ ਪੈਟਰੋਲ ਸਵਿਫਟ, ਡੀਜ਼ਲ ਦੀਆਂ ਸਵਿਫਟਾਂ ਆ ਰਹੀਆਂ ਨੇਗੀਆਂ, ਚੌਦਾਂ ਮਾਡਲ, ਤੇਰਾਂ ਮਾਡਲ, ਕਾਫੀ ਸੌਦੇ ਆ ਰਹੇ ਨੇ। ਜਿਹੜੀ ਵੀ ਕਾਰ ਲੈਣੀ ਹੈ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਕਿਸੇ ਕਾਰ ਦੀ ਜਾਣਕਾਰੀ ਲੈਣੀ ਹੈ ਜ਼ਰੂਰ ਕਾਲ ਕਰੋ। ਭੁੱਲਰ ਮੋਟਰ ਸੰਗਰੂਰ ਤੁਹਾਡੇ ਲਈ ਸਦਾ ਹਾਜ਼ਰ ਹੈ ਜੀ।
ਦੋਸਤੋ, ਗੱਲ ਇਹ ਆ ਵੀ ਇਹ ਤਾਂ ਇਸ ਟਾਈਮ ਮੌਕੇ ਤੇ ਖੜੀਆਂ ਨੇ, ਪਰ ਤੁਸੀਂ ਜੇ ਕੋਈ ਵੀ ਗੱਡੀ ਲੈਣੀ ਆ, ਆ ਦੇਖੋ ਸਾਹਮਣੇ ਬੋਰਡ ਲੱਗਿਆ ਹੋਇਆ ਭੁੱਲਰ ਮੋਟਰ ਸੰਗਰੂਰ, ਨਾਨਕੇ ਵਾਲੇ ਚੌਂਕ ਤੋਂ ਰਸਤਾ ਆਉਂਦਾ ਹੈਗਾ। ਤੁਸੀਂ ਇੱਥੇ ਆ ਕੇ ਵਿਜ਼ਿਟ ਵੀ ਕਰ ਸਕਦੇ ਹੋ। ਬਹੁਤ ਸਾਰੀਆਂ ਗੱਡੀਆਂ ਇਹਨਾਂ ਦੇ ਰਿਪੋਰਟ ਚ ਹੁੰਦੀਆਂ ਜਿਹੜੀਆਂ ਘਰਾਂ 'ਚ ਖੜੀਆਂ ਨੇ, ਉਹ ਵੀ ਦਿਖਾਉਣਗੇ। ਤੇ ਜੇ ਕਿਸੇ ਨੇ ਵੈਸੇ ਗੱਡੀ ਕਿਤੇ ਵੀ ਖਰੀਦਣ ਵੇਲੇ ਜਾਣਕਾਰੀ ਲੈਣੀ ਆ, ਉਹ ਵੀ ਤੁਸੀਂ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ, ਹਨਾ ਜੀ ਭੁੱਲਰ ਸਾਹਿਬ?
ਬਿਲਕੁਲ ਸਾਹਿਬ, ਬਿਲਕੁਲ।
ਲਓ ਜੀ ਦੋਸਤੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਕਾਰਾਂ ਇਹ ਨਾ ਮੰਨਿਓ ਵੀ ਆਹੀ ਨੇ, ਕਾਰਾਂ ਹੋਰ ਵੀ ਬਹੁਤ ਨੇ। ਜਿਹੜੀ ਤੁਸੀਂ ਲੈਣੀ ਹੈ ਇੱਕ ਵਾਰੀ ਫੋਨ ਕਰਕੇ ਪੁੱਛ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ।